ਕਮੇਟੀ ਅਤੇ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਿਆ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 7 ਮੈਂਬਰ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ। ਜੀ ਹਾਂ, ਦੱਸ ਦਈਏ ਕਿ Punjab ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਧੱਕ ਲੱਗੀ ਹੈ, ਅਕਾਲੀ ਦਲ ਨੂੰ ਵੱਡਾ ਧੱਕਾ ਲੱਗਿਆ। 7 ਮੈਂਬਰ ਨੇ ਜਿਹੜੇ ਉਹ ਭਾਜਪਾ ਵਿੱਚ ਸ਼ਾਮਲ ਹੋ ਚੁੱਕੇ ਨੇ। 7 ਮੈਂਬਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਭਾਜਪਾ ਨੇ ਕੀਤਾ ਉਹ ਹੋਰਾਂ ਪਾਰਟੀਆਂ ਨੇ ਨਹੀਂ ਕੀਤਾ। ਮੋਦੀ ਸਰਕਾਰ ਨੇ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਾਇਆ, ਜਿਸ ਨੂੰ ਲੈ ਕੇ ਅਸੀਂ ਭਾਜਪਾ ਦੇ ਵਿੱਚ ਸ਼ਾਮਲ ਹੋਏ।
आज दिल्ली के अंदर बहुत बड़ी तादाद में हमारे सिख भाई खास तौर पर आज भारतीय जनता पार्टी में ज्वाइन किए हैं। हमारा बहुत बड़ा मुद्दा है जो 1984 में श्री दरबार साहब के ऊपर कांग्रेस द्वारा हमला किया गया, श्री दरबार साहब के साथ अकाल तख्त साहिब के ऊपर हमला किया गया, अकाल तख्त साहब को टैंपों और तोपों से गिरा दिया गया। उसके बाद दिल्ली के अंदर और देश के अंदर हजारों बेकसूर सिखों को मारा गया। हमें इससे बड़ा दुख है, जैसे कोई आतंकी सरगना उसकी जिम्मेवारी लेता है कत्लेआम की, ऐसे ही देश के चुने हुए प्रधानमंत्री राजीव गांधी दिल्ली के बोट क्लब में खड़े होके इस बात की जिम्मेवारी लेते हैं और कहते हैं कि जब बड़ा पेड़ गिरता है तो धरती हिलती है। हमने ये बदला लिया, हमने ये लोगों को मरवाया। हमारे दर्द पीड़ा बहुत है। मोदी जी ने उस पीड़ा के अंदर मरहम लगाने का काम किया जब उन कातलों को जेल में भेजा। हमें एक बात की बड़ी तसल्ली हुई कि कम से कम 1984 के कातलों के साथ देने की बजाय कोई सरकार पीड़ितों का साथ दे रही है। सज्जन कुमार, जिसको कांग्रेस ने टिकटें दी, सुरक्षा दी, HKL भगत हो, जगदीश टाइटलर हो, इन लोगों को मंत्री बनाया गया, लेकिन मोदी जी की सरकार आने के बाद इन लोगों को जेल में डाला गया, इन पे मुकदमे दर्ज किए गए और मोदी जी जाके श्री दरबार साहब के आगे सिर झुकाते हैं। जिस अकाल तख्त को कभी दिल्ली के गांधी परिवार ने, कांग्रेस की सरकार ने गिराया था, हमारे देश के गृह मंत्री जी उसी अकाल तख्त पे जाके सिर झुकाते हैं और जथेदार से जाके आशीर्वाद लेते हैं। ये कारण है कि जो हमारे घाव थे वो हरे घावों के ऊपर जो मरहम लगाई। इसलिए आज दिल्ली के अंदर हमारे दिल्ली सिख गुरुद्वारा मैनेजमेंट कमेटी के इलेक्टेड 7 मेंबर, उनके साथ हजारों की तादाद में सिंह सभाओं के प्रधान, सिंह सभाओं के अहदेदार साहिबान, सिख संस्थाओं के मुखी, उनके ऑफिस बीरर्स आज ज्वाइन किए हैं और नड्डा जी ने आके उन सब के साथ बातचीत की है और उनका धन्यवाद भी किया है। धन्यवाद।
ਮੋਦੀ ਜੀ ਅੱਜ ਭਾਜਪਾ 'ਚ ਸ਼ਾਮਲ ਹੋਏ ਹੋ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਭਾਜਪਾ ਸਰਕਾਰ ਨਾਲ, ਸ੍ਰੀ ਨਰਿੰਦਰ ਮੋਦੀ ਜੀ ਨਾਲ, ਉਹਨਾਂ ਦੀ ਸੇਵਾ ਦੇਖ ਕੇ ਮੈਂ ਜੁੜਿਆ, ਜੋ ਉਹਨਾਂ ਨੇ ਕੰਮ ਕੀਤੇ ਸਿੱਖਾਂ ਲਈ, ਕੌਮ ਲਈ, ਔਰ ਮੈਂ ਦਿਲੋਂ ਰਿਣੀ ਉਹਨਾਂ ਦਾ।
ਜਿੱਥੇ ਗੱਲ ਕੀਤੀ ਜਾਏ ਕੋਰੀਡੋਰ ਦੀ, ਜੋ ਕਿ ਕਈ ਸਰਕਾਰਾਂ ਆਈਆਂ, ਕਈ ਚਲੀ ਗਈਆਂ, ਪਰ ਕਿਸੇ ਨੇ ਵੀ ਆਪਣੀ ਜ਼ਰੂਰੀ ਨਹੀਂ ਸਮਝਿਆ ਕਿ ਕੋਰੀਡੋਰ ਵੀ ਖੋਲ੍ਹਣਾ ਚਾਹੀਦਾ ਸੰਗਤ ਲਈ। ਅਸੀਂ ਗੱਲ ਕਰੀਏ 400 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦੀ, ਜਿੱਥੇ ਕਈ ਪ੍ਰਧਾਨ ਮੰਤਰੀ ਆਏ, ਪਰ ਕਿਸੇ ਨੇ ਇਹ ਵੀ ਨਹੀਂ ਜ਼ਰੂਰੀ ਸਮਝਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਨੂੰ ਵੀ ਨਤਮਸਤਕ ਹੋਣਾ ਜ਼ਰੂਰੀ ਹੈ ਔਰ ਉਹਨਾਂ ਨੂੰ ਯਾਦ ਕਰਨਾ ਵੀ ਜ਼ਰੂਰੀ ਹੈ, ਜਿਨ੍ਹਾਂ ਦੇ ਖਾਤਰ ਅੱਜ ਪੂਰਾ ਹਿੰਦੁਸਤਾਨ ਜ਼ਿੰਦਾ ਹੈ। ਔਰ ਜੋ ਅੱਜ ਹਿੰਦੂ ਜ਼ਿੰਦਾ ਹੈ, ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਔਰ ਉਹਨਾਂ ਦੇ ਪਰਿਵਾਰ ਦੀ ਕੁਰਬਾਨੀ ਤੋਂ ਜ਼ਿੰਦਾ ਹੈ। ਔਰ ਇਹੋ ਜਿਹੀ ਕਈ ਕਈ ਚੀਜ਼ਾਂ ਹੈਗੀਆਂ, ਜਿਵੇਂ ਅਫਗਾਨਿਸਤਾਨ ਤੋਂ ਸਿੱਖ ਲਿਆਉਣ ਦੀ ਗੱਲ ਕਰੀਏ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸਤਿਕਾਰ ਦੇ ਨਾਲ ਲੈ ਕੇ ਆਉਣ ਦੀ ਗੱਲ ਕਰੀਏ। ਔਰ ਮੈਂ ਧੰਨਵਾਦ ਕਰਦਾ ਹਾਂ ਮੋਦੀ ਸਰਕਾਰ ਦਾ ਕਿ ਜੋ ਉਹਨਾਂ ਨੇ ਸਿੱਖ ਕੌਮ ਲਈ ਕੀਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਸਵਾਲ ਇਹ ਵੀ ਹੈ, ਤੁਸੀਂ ਸਿੱਖ ਸਿਆਸਤ ਦੇ ਵਿੱਚ ਹੋ, ਦਿੱਲੀ ਕਮੇਟੀ ਦੇ ਅਹੁਦੇਦਾਰ ਵੀ ਹੈਗੇ ਹੋ, ਉਸ ਤੋਂ ਫਿਰ ਅਸਤੀਫਾ ਦਿਓਗੇ ਜਾਂ ਕਿਸ ਤਰ੍ਹਾਂ ਕੰਟੀਨਿਊ ਕਰੋਗੇ?
ਇਹਦੇ ਵਿੱਚ ਅਸਤੀਫਾ ਦੇਣ ਦੀ ਕੋਈ ਗੱਲ ਨਹੀਂ ਹੈ। ਇਹ ਉਹ ਗੁਰਦੁਆਰੇ ਦੀ ਸੇਵਾ ਹੈ ਜੋ ਹਰ ਬੰਦਾ ਕਰ ਸਕਦਾ ਹੈ। ਮੋਦੀ ਜੀ ਪ੍ਰਧਾਨ ਮੰਤਰੀ ਨੇ, ਉਹ ਗੁਰਦੁਆਰੇ ਦੀ ਸੇਵਾ ਕਰ ਰਹੇ ਨੇ, ਤੇ ਇਹਦਾ ਮਤਲਬ ਇਹ ਤਾਂ ਨਹੀਂ ਕਿ ਪ੍ਰਧਾਨ ਮੰਤਰੀ ਤੋਂ ਪਹਿਲੇ ਅਸਤੀਫਾ ਦਾਂਗੇ ਜਾਂ ਕੋਈ ਹੋਰ ਜੋ ਸੇਵਾ ਕਰਦਾ ਹੈ। ਅਸੀਂ ਗੁਰਦੁਆਰੇ ਦੀ ਸੇਵਾ ਕਰ ਰਹੇ ਹਾਂ, ਅਸੀਂ ਗੁਰਦੁਆਰੇ ਕੋਈ ਤਨਖਾਹ ਨਹੀਂ ਲੈਂਦੇ, ਸੇਵਾ ਕਰ ਰਹੇ ਹਾਂ, ਕੋਈ ਵੀ ਸੇਵਾ ਕਰ ਸਕਦਾ ਹੈ। ਹਾਂ, ਪਰ ਮੈਂ ਹੁਣ ਇਸ ਸਿਆਸਤ ਵਿੱਚ ਮੈਂ ਆਇਆ ਔਰ ਮੈਂ ਇੱਥੇ ਵੀ ਇੱਕ ਸੇਵਾ ਤਰ੍ਹਾਂ ਕੰਮ ਕਰਾਂਗਾ ਔਰ ਇੱਕ ਕਾਰਜਕਰਤਾ ਦੀ ਉਹਦੇ ਬਣ ਕਰ ਮੈਂ ਇੱਥੇ ਕੰਮ ਕਰਾਂਗਾ ਜੀ। ਮੈਂ ਉਮੀਦ ਇਹ ਵੀ ਨਹੀਂ ਕੀਤੀ ਸੀ ਕਿ ਮੈਨੂੰ ਨੱਡਾ ਜੀ ਆ ਕੇ ਜੁਆਇਨ ਕਰਾਵਾਂਗੇ। ਮੈਂ ਕਈ ਦੇਖੀ ਜੁਆਇਨਿੰਗ ਹੁੰਦੀ ਰਹਿੰਦੀਆਂ ਨੇ ਔਰ ਮੈਂ ਅੱਜ ਤੱਕ ਨਹੀਂ ਦੇਖਿਆ ਕਿ ਨੱਡਾ ਜੀ ਨੇ ਕਿਸੇ ਨੂੰ ਜੁਆਇਨ ਕਰਾਇਆ। ਔਰ ਮੈਂ ਇੰਨਾ ਵੱਡਾ ਨੇਤਾ ਨਹੀਂ ਸੀ ਔਰ ਇੰਨਾ ਵੱਡਾ ਮੈਂ ਸ਼ਖਸੀਅਤ ਨਹੀਂ ਸੀ ਕਿ ਮੈਨੂੰ ਖੁਦ ਨੱਡਾ ਜੀ ਨੇ ਇੱਥੇ ਆ ਕੇ ਜੁਆਇਨ ਕਰਾਇਆ। ਔਰ ਮੇਰੇ ਲਈ ਇਹੀ ਬਹੁਤ ਵੱਡਾ ਮਾਣ ਹੈ ਮੇਰੇ ਲਈ ਕਿ ਨੱਡਾ ਜੀ ਔਰ ਸਾਡੇ ਦਿੱਲੀ ਦੇ ਪ੍ਰਦੇਸ਼ ਅਧਿਅਕਸ਼ ਸਚਦੇਵਾ ਜੀ ਇੱਥੇ ਮੌਜੂਦ ਸੀ ਔਰ ਤਰੁਣ ਚੁੱਘ ਜੀ ਇੱਥੇ ਸੀ, ਮੇਰੇ ਵੱਡੇ ਭਰਾ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਇੱਥੇ ਸੀ। ਮੇਰੇ ਲਈ ਇਹ ਗੱਲ ਅਹੁਦੇ ਤੋਂ ਘੱਟ ਨਹੀਂ ਹੈ।
ਦੇਖੋ ਜੀ, ਸਭ ਤੋਂ ਪਹਿਲੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗੇ। ਉਸ ਤੋਂ ਬਾਅਦ ਆਪਣੇ ਨਾਲ ਜਿਹੜੇ ਇਲਾਕੇ ਦੀ ਸੰਗਤ, ਜਿਹੜਾ ਦਿੱਲੀ ਦਾ ਯੂਥ ਸਾਡੇ ਨਾਲ ਚੱਲ ਕੇ ਅੱਜ ਇੱਥੇ ਆਇਆ ਹੈ, ਸਾਡੀ ਜੁਆਇਨਿੰਗ ਦੇ ਵਿੱਚ ਉਹਨਾਂ ਨੇ ਸਾਡਾ ਸਹਿਯੋਗ ਕੀਤਾ ਆ, ਉਹਨਾਂ ਦਾ ਸਭ ਦਾ ਤਹਿ ਦਿਲੋਂ ਧੰਨਵਾਦ ਆ। ਫਿਰ ਧੰਨਵਾਦ ਸਭ ਤੋਂ ਪਹਿਲਾਂ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਦਾ ਔਰ ਸਾਡੇ ਸਾਰਿਆਂ ਦੇ ਹੀ ਹਰਮਨ ਪਿਆਰੇ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਦਾ, ਜਿਨ੍ਹਾਂ ਦੀ ਲੀਡਰਸ਼ਿਪ ਦੇ ਥੱਲੇ ਅਸੀਂ ਸਾਰਿਆਂ ਨੇ ਅੱਜ ਬੀਜੇਪੀ ਜੁਆਇਨ ਕੀਤੀ ਆ। ਦੇਖੋ, ਬੀਜੇਪੀ ਜੁਆਇਨ ਕਰਨ ਦਾ ਮਕਸਦ ਸਿਰਫ ਇੱਕ ਹੈਗਾ ਆ ਕਿ ਜੋ ਸਿੱਖਾਂ ਦੇ ਮਸਲੇ ਜੋ ਪ੍ਰਧਾਨ ਮੰਤਰੀ ਮੋਦੀ ਜੀ ਵੱਧ ਚੜ੍ਹ ਕੇ ਹੱਲ ਕਰਦੇ ਪਏ ਨੇ, ਜਿਵੇਂ ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ, ਸਿੱਖਾਂ ਦੇ ਲਈ 1984 ਦੇ ਕਾਤਲਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ, ਜਿਸ ਮੁੱਦੇ ਦੇ ਉੱਤੇ 1984 ਤੋਂ ਹੀ ਕਾਂਗਰਸ ਤੇ ਹੋਰ ਪਾਰਟੀਆਂ ਰਾਜਨੀਤੀ ਕਰਦੀਆਂ ਆ ਰਹੀਆਂ ਸੀਗੀਆਂ। ਆਮ ਆਦਮੀ ਪਾਰਟੀ ਨੇ ਵੀ ਜਦੋਂ ਸੱਤਾ ਦੇ ਵਿੱਚ ਆਉਣਾ ਸੀ, ਉਹਨਾਂ ਨੇ ਵੀ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ ਐਸਆਈਟੀ ਬਣਾਵਾਂਗੇ, ਪਰ ਕੋਈ ਐਸਆਈਟੀ ਨਹੀਂ ਬਣਾਈ, ਜਦਕਿ ਕਾਂਗਰਸ ਦੇ ਨਾਲ ਆਪਣਾ ਅਲਾਇੰਸ ਕਰਕੇ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਲੂਣ ਛਿੜਕਣ ਵਾਲਾ ਕੰਮ ਕੀਤਾ ਸੀਗਾ।
ਅੱਜ ਭਾਜਪਾ ਨੇ ਜੋ ਕੰਮ ਕੀਤੇ ਨੇ, ਜੋ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਜੋ ਦੇਸ਼ ਦੇ ਵਿੱਚ ਸਰਕਾਰ ਸਿੱਖਾਂ ਦੇ ਹਮਾਇਤ ਲਈ ਜੋ ਕੰਮ ਕਰ ਰਹੀ ਆ, ਭਾਵੇਂ ਉਹ ਹੇਮਕੁੰਟ ਸਾਹਿਬ ਲਈ ਨਵਾਂ ਰੋਪਵੇ ਬਣਾਉਣ ਦੀ ਗੱਲ ਆ, ਭਾਵੇਂ ਉਹ ਹੋਰ ਵੀ ਜਿਹੜੇ ਸਿੱਖ ਹਿਤੈਸ਼ੀ ਕੰਮ ਨੇ, ਉਹ ਸਾਰੇ ਕੰਮਾਂ ਦੇ ਵਿੱਚ ਜੋ ਸਹਿਯੋਗ ਭਾਜਪਾ ਵੱਲੋਂ ਸਿੱਖਾਂ ਲਈ ਕੀਤਾ ਜਾ ਰਿਹਾ, ਉਸ ਨਾਲ ਜੁੜਨ ਲਈ ਤੇ ਹੋਰ ਜੋ ਸਾਡੇ ਸਿੱਖਾਂ ਦੇ ਜੋ ਗਰਾਊਂਡ ਲੈਵਲ ਦੇ ਮਸਲੇ ਨੇ, ਉਹਨਾਂ ਨੂੰ ਹੱਲ ਕਰਵਾਉਣ ਦੇ ਲਈ ਅੱਜ ਭਾਜਪਾ ਦੇ ਵਿੱਚ ਸ਼ਾਮਲ ਹੋਏ।
ਤੁਸੀਂ ਸਿੱਖ ਸਿਆਸਤ 'ਚ ਵੀ ਹੋ, ਹੁਣ ਰਾਜਨੀਤੀ 'ਚ ਵੀ ਆ ਗਏ ਹੋ, ਕਿਸ ਤਰ੍ਹਾਂ ਮੈਨੇਜ ਕਰੋਗੇ? ਦਿੱਲੀ ਕਮੇਟੀ 'ਚ ਵੀ ਰਹੋਗੇ?
ਦੇਖੋ ਵੀਰ ਜੀ, ਸਾਡਾ ਮੇਨ ਮਕਸਦ ਜਿਹੜਾ ਹੈਗਾ ਆ ਉਹ ਸਿੱਖਾਂ ਦੇ ਮਸਲਿਆਂ ਦੀ ਗੱਲ ਆ, ਭਾਵੇਂ ਉਹ ਦਿੱਲੀ ਕਮੇਟੀ ਦੇ ਵਿੱਚ ਹੈ, ਭਾਵੇਂ ਉਹ ਅਸੀਂ ਭਾਜਪਾ ਦੇ ਵਿੱਚ ਵੀ ਆ ਕੇ ਗੱਲ ਆਪਣੀ ਕੌਮ ਦੀ ਸਭ ਤੋਂ ਪਹਿਲਾਂ ਕਰਨੀ ਹੈ, ਕਿਉਂਕਿ ਸਾਡੇ ਲਈ ਅਕਾਲ ਤਖਤ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ। ਜੋ ਸਾਡਾ ਪੰਥ ਹੈ, ਜੋ ਅਕਾਲ ਤਖਤ ਹੈ, ਅਸੀਂ ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਹੀ ਆਪਣੇ ਧਰਮ ਦੀ ਪਾਲਣਾ ਤੇ ਉਧਰੋਂ ਹੀ ਕਰਨੀ ਹੈ। ਮਸਲੇ ਜਿਹੜੇ ਸਾਡੇ ਇਲਾਕੇ ਦੇ ਵਿੱਚ ਜਿਹੜੇ ਸਿੱਖਾਂ ਦੇ ਸੀਗੇ, ਉਹ ਬਹੁਤ ਸਾਰੇ ਮਸਲੇ ਇਦਾਂ ਦੇ ਵੀ ਹੋ ਜਾਂਦੇ ਨੇ ਕਈ ਵਾਰ ਜਿਨ੍ਹਾਂ ਵਾਸਤੇ ਸਾਨੂੰ ਥਾਣੇ, ਚੌਕੀ, ਹੋਰ ਜਿਹੜੇ ਗਵਰਨਮੈਂਟ ਆਫੀਸ਼ੀਅਲਸ ਨੇ ਉਹਨਾਂ ਨਾਲ ਮਿਲ ਕੇ ਕੰਮ ਕਰਨਾ ਪੈਂਦਾ। ਤੇ ਮੈਨੂੰ ਲੱਗਦਾ ਆ ਭਾਜਪਾ ਨਾਲ ਜੁੜਨ ਨਾਲ ਸਾਡਾ ਉਹ ਰਸਤਾ ਇੱਕ ਥੋੜ੍ਹਾ ਜਿਹਾ ਆਸਾਨ ਹੋ ਜਾਏਗਾ, ਕਿਉਂਕਿ ਇਹਨਾਂ ਦੀ ਦੇਸ਼ ਦੇ ਵਿੱਚ ਸਰਕਾਰ ਆ ਤੇ ਜਿਹੜੇ ਗਵਰਨਮੈਂਟ ਨਾਲ ਸਾਡੇ ਮਸਲੇ ਹੱਲ ਕਰਵਾਉਣੇ ਹੁੰਦੇ ਨੇ, ਸਰਕਾਰੀ ਦਫ਼ਤਰਾਂ ਤੋਂ ਹੱਲ ਕਰਵਾਉਣੇ ਹੁੰਦੇ ਨੇ, ਉਹ ਬਤੌਰ ਦਿੱਲੀ ਕਮੇਟੀ ਮੈਂਬਰ ਵੀ ਉਹ ਮਸਲੇ ਹੱਲ ਕਰਾਉਣ 'ਚ ਸਾਨੂੰ ਥੋੜ੍ਹਾ ਸੌਖਾ ਰਹੇਗਾ। ਤੇ ਇਸ ਚੀਜ਼ ਦੇ ਵਿੱਚ ਕੋਈ ਮੈਨੂੰ ਨਹੀਂ ਲੱਗਦਾ ਕੋਈ ਮੈਨੇਜ ਕਰਨ ਦੇ ਵਿੱਚ ਕੋਈ ਪ੍ਰੋਬਲਮ ਆਉਣੀ ਚਾਹੀਦੀ ਹੈ।
ਅਕਾਲੀ ਦਲ ਨੂੰ ਬੇਸ਼ੱਕ ਵੱਡਾ ਝਟਕਾ ਲੱਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੱਡੀ ਘਾਟ ਰੜਕੇਗੀ, ਕਿਉਂਕਿ ਬੀਜੇਪੀ ਤਗੜੀ ਪਾਰਟੀ ਹੁੰਦੀ ਜਾ ਰਹੀ ਹੈ। ਪਰ ਉੱਥੇ ਹੀ ਦਿੱਲੀ ਦੀ ਜਿਹੜੀ ਪ੍ਰਬੰਧਕ ਕਮੇਟੀ ਆ, ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਸ ਉੱਤੇ ਭਾਜਪਾ ਦਾ ਕਬਜ਼ਾ ਹੋ ਜਾਵੇਗਾ। ਪਰ ਜਿਸ ਤਰੀਕੇ ਦੇ ਨਾਲ ਇਹ ਕਹਿ ਰਹੇ ਨੇ ਕਿ ਮੋਦੀ ਸਰਕਾਰ ਨੇ ਦਿੱਲੀ ਲਾਂਘਾ ਖੁਲਾਇਆ ਸੀ, ਪਰ ਇਸ ਦਾ ਸਿਹਰਾ ਨਵਜੋਤ ਸਿੰਘ ਸਿੱਧੂ ਨੂੰ ਜਾਂਦਾ ਹੈ, ਕਿਉਂਕਿ ਜੇ ਨਵਜੋਤ ਸਿੰਘ ਸਿੱਧੂ ਨਾ ਹੁੰਦੇ ਤਾਂ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਨਹੀਂ ਖੁੱਲਣਾ ਸੀ, ਕਿਉਂਕਿ ਉਹਨਾਂ ਦੀ ਯਾਰੀ ਜਿਹੜੀ ਸੀ ਉੱਥੇ ਦੇ ਖਾਨ ਸਾਹਿਬ ਦੇ ਨਾਲ ਸੀ। ਔਰ ਜਿੱਥੇ ਜਿਹੜਾ ਸਿਹਰਾ ਹੈ ਉਹ ਨਵਜੋਤ ਸਿੰਘ ਸਿੱਧੂ ਨੂੰ ਜਾਂਦਾ ਹੈ, ਨਵਜੋਤ ਸਿੰਘ ਸਿੱਧੂ ਕਰਕੇ ਹੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਸੀ। ਪਰ ਇਹ ਪ੍ਰਬੰਧਕ ਜਿਹੜੀ ਕਮੇਟੀ ਦੇ ਮੈਂਬਰ ਕਹਿ ਰਹੇ ਨੇ ਕਿ ਇਹ ਮੋਦੀ ਸਾਹਿਬ ਨੇ ਖੋਲ੍ਹਿਆ ਸੀ, ਪਰ ਮੋਦੀ ਸਾਹਿਬ ਸਿਰਫ ਆਰਡਰ ਦਿੱਤਾ ਸੀ, ਪਰ ਉਹ ਜਿਹੜਾ ਐਪਲੀਕੇਸ਼ਨ ਪਾਈ ਸੀ ਜਾਂ ਯਾਰੀ ਦੋਸਤੀ ਨਿਭਾਈ ਸੀ ਉਹ ਨਵਜੋਤ ਸਿੰਘ ਸਿੱਧੂ ਨੇ ਨਿਭਾਈ ਸੀ। ਪਰ ਇਸ ਤੋਂ ਪਰੇ ਗੱਲ ਕੀਤੀ ਜਾਵੇ ਤਾਂ ਹੁਣ ਗੱਲ ਕਰਦੇ ਹਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਉਸ ਦੇ ਵਿੱਚ ਵੱਡਾ ਘਾਟਾ ਇਹ ਪਿਆ ਕਿ ਉੱਥੇ ਹੁਣ ਕਬਜ਼ਾ ਭਾਜਪਾ ਦਾ ਹੋ ਜਾਵੇਗਾ, ਕਿਉਂਕਿ ਉੱਥੇ ਸਿਰਫ 4 ਮੈਂਬਰ ਹੀ ਵਿਰੋਧੀ ਪਾਰਟੀਆਂ ਦੇ ਨੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧ ਰੱਖਦੇ ਨੇ।